ਦੇਖੋ, ਅੱਜ ਗੁਰਦੁਆਰਾ ਚੋਲਾ ਸਾਹਿਬ, ਜਿਹੜਾ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਗੁਰੂ ਸਾਹਿਬ ਦਾ ਉਹ ਇਤਿਹਾਸਕ ਚੋਲਾ ਸਾਹਿਬ ਸੁਸ਼ੋਭਿਤ ਨੇ। ਅੱਜ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਅਰਦਾਸ ਬੇਨਤੀ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਪਿਛਲੇ 15-20 ਦਿਨਾਂ ਦੇ ਵਿੱਚੋਂ ਜਿਹੜਾ ਬਰਸਾਤ ਆ ਉਹਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਭਿਆਨਕ ਵਰਤੀ ਹੋਈ ਆ। ਜਿੱਥੇ ਹੜ੍ਹ ਨਹੀਂ ਹੈ ਉੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ। ਬਹੁਤ ਸਾਰੇ ਜਿੱਥੇ ਹੜ੍ਹ ਨਹੀਂ ਆਏ ਉੱਥੇ ਲੋਕਾਂ ਦੀਆਂ ਛੱਤਾਂ ਗਿਰ ਗਈਆਂ ਨੇ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ। ਇਸ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਪੰਜਾਬ ਨੂੰ ਬਚਾ ਕੇ ਰੱਖੀਂ, ਜਿਹੜੀ ਕੁਦਰਤੀ ਕਰੋਪੀ ਆ ਉਹ ਤੋਂ ਬਚਾ ਕੇ ਰੱਖੀਂ, ਕਿਉਂਕਿ ਇਸ ਸਥਾਨ ਦੇ ਨਾਲ ਮੇਰਾ ਬਹੁਤ ਜ਼ਿਆਦਾ ਮੇਰਾ ਗਹਿਰਾ ਸੰਬੰਧ ਆ। ਜਿਵੇਂ ਅਗਰ ਅੱਜ MLA ਬਣਿਆ ਤਾਂ ਮੈਂ ਇੱਥੋਂ ਅਰਦਾਸ ਕਰਕੇ ਗਿਆ ਸੀ ਤੇ ਗੁਰੂ ਸਾਹਿਬ ਨੇ ਮੇਰੀਆਂ ਝੋਲੀਆਂ ਭਰੀਆਂ। ਇਸ ਵਾਰ ਮੇਰਾ ਬੇਟਾ ਵਾ, ਉਹਨੇ MBBS ਪਾਸ ਕਰਨ ਤੋਂ ਬਾਅਦ MD ਦੇ ਲਈ ਉਹਨੇ ਟੈਸਟ ਦਿੱਤਾ ਸੀ। ਮੈਂ ਉਹਨੂੰ ਇੱਥੇ ਆ ਕੇ ਕਿਹਾ ਵੀ ਜਾ ਕੇ ਅਰਦਾਸ ਕਰਕੇ ਆ, ਤੇ ਉਹਨਾਂ ਦਾ ਜਿਹੜਾ ਟੈਸਟ ਸੀ ਉਹ ਵੀ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਕਰਕੇ ਉਹ ਵੀ ਕਲੀਅਰ ਕਰ ਦਿੱਤਾ। ਸੋ ਮੈਂ ਅਗਰ ਕੋਈ ਵੀ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਵੀ ਮੈਂ ਕੋਈ ਮੰਗ ਮੰਨਣੀ ਹੁੰਦੀ ਆ, ਤਾਂ ਮੈਂ ਇਸ ਸਥਾਨ ਦੇ ਉੱਤੇ ਆ ਕੇ ਸੰਗਤੀ ਰੂਪ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਹੈ ਕਿ ਪ੍ਰਮਾਤਮਾ ਜਿਹੜੀ ਆਪਣੀ ਮਿਹਰ ਆ ਪੰਜਾਬ ਦੇ ਲੋਕਾਂ ਦੇ ਉੱਤੇ ਬਣਾ ਕੇ ਰੱਖੀਂ। ਔਰ ਮੇਰਾ ਇਹ ਮੰਨਣਾ ਵਾ ਤੇ ਮੇਰਾ ਵਿਸ਼ਵਾਸ ਵੀ ਆ ਕਿ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਜਿਹੜਾ ਬਰਸਾਤ ਦੀ ਜੋ ਪਿਛਲੇ ਲੰਬੇ ਸਮੇਂ ਤੋਂ ਪੈ ਰਿਹਾ ਸੀ, ਉਹ ਗੁਰੂ ਮਹਾਰਾਜ ਅੱਜ ਤੋਂ ਬਾਅਦ ਉਸ ਚੀਜ਼ ਨੂੰ ਠੱਲ ਵੀ ਪਾਏਗਾ ਤੇ ਜਿਹੜੇ ਹੜ੍ਹਾਂ ਦੀ ਸਥਿਤੀ ਆ ਉਹਦੇ ਤੇ ਵੀ ਕੰਟਰੋਲ ਹੋਊਗਾ, ਪੰਜਾਬ ਸਾਡਾ ਵਸਦਾ ਰਹੂਗਾ। ਇਹੀ ਸਾਡੀ ਸਾਰਿਆਂ ਦੀ ਅਰਦਾਸ ਆ, ਕਿਉਂਕਿ ਅਰਦਾਸ ਜਦੋਂ ਸੱਚੇ ਮਨ ਦੇ ਨਾਲ ਸੰਗਤੀ ਰੂਪ ਦੇ ਵਿੱਚ ਕੀਤੀ ਜਾਵੇ, ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਜੇ ਤੁਸੀਂ ਜਨ ਬਣ ਕੇ ਅਰਦਾਸ ਕਰਦੇ ਹੋ ਤਾਂ ਗੁਰੂ ਮਹਾਰਾਜ ਤੁਹਾਡੀ ਅਰਦਾਸ ਕਦੇ ਵੀ ਬਿਰਥੀ ਨਹੀਂ ਹੋਣ ਦਿੰਦਾ। ਸੋ ਅੱਜ ਅਸੀਂ ਸਾਰਿਆਂ ਨੇ ਇੱਥੇ ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਆ ਤੇ ਸਾਨੂੰ ਆਸ ਤੇ ਉਮੀਦ ਆ ਕਿ ਗੁਰੂ ਮਹਾਰਾਜ ਸਾਡੀਆਂ ਜਿਹੜੀਆਂ ਸਾਡੇ ਪੰਜਾਬ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਗੇ। ਸਾਡੇ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਤੋਂ ਫੇਰ ਜਿਹੜੀਆਂ ਖੁਸ਼ੀਆਂ ਖੇੜੇ ਸਾਡੇ ਪੰਜਾਬ ਦੇ ਵਿੱਚ ਆਉਣਗੀਆਂ। ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਉਹ ਵੀ ਗੁਰੂ ਦੇ ਉੱਤੇ ਭਰੋਸਾ ਰੱਖਣ। ਗੁਰੂ ਸਾਹਿਬ ਸਾਰਾ ਕੁਝ ਵੀ ਆਪਣੇ ਆਪ, ਕਿਉਂਕਿ ਉਹ ਸਰਬ ਕਲਾ ਸਮਰੱਥ ਆ, ਸਭ ਕੁਝ ਠੀਕ ਕਰਨ ਦੇ ਸਮਰੱਥ ਨੇ। ਸੋ ਬਿਲਕੁਲ ਗੁਰੂ ਸਾਹਿਬ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ। ਦੇਖੋ, ਅੱਜ ਗੁਰਦੁਆਰਾ ਚੋਲਾ ਸਾਹਿਬ, ਜਿਹੜਾ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਇੱਥੇ ਗੁਰੂ ਸਾਹਿਬ ਦਾ ਉਹ ਇਤਿਹਾਸਕ ਚੋਲਾ ਸਾਹਿਬ ਸੁਸ਼ੋਭਿਤ ਨੇ। ਅੱਜ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਅਰਦਾਸ ਬੇਨਤੀ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਪਿਛਲੇ 15-20 ਦਿਨਾਂ ਦੇ ਵਿੱਚੋਂ ਜਿਹੜਾ ਬਰਸਾਤ ਆ ਉਹਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ।
ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਭਿਆਨਕ ਵਰਤੀ ਹੋਈ ਆ। ਜਿੱਥੇ ਹੜ੍ਹ ਨਹੀਂ ਹੈ, ਉੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ। ਬਹੁਤ ਸਾਰੇ ਜਿੱਥੇ ਹੜ੍ਹ ਨਹੀਂ ਆਏ, ਉੱਥੇ ਲੋਕਾਂ ਦੀਆਂ ਛੱਤਾਂ ਗਿਰ ਗਈਆਂ ਨੇ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ। ਇਸ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਪੰਜਾਬ ਨੂੰ ਬਚਾ ਕੇ ਰੱਖੀਂ, ਜਿਹੜੀ ਕੁਦਰਤੀ ਕਰੋਪੀ ਆ ਉਹ ਤੋਂ ਬਚਾ ਕੇ ਰੱਖੀਂ, ਕਿਉਂਕਿ ਇਸ ਸਥਾਨ ਦੇ ਨਾਲ ਮੇਰਾ ਬਹੁਤ ਜ਼ਿਆਦਾ ਮੇਰਾ ਗਹਿਰਾ ਸੰਬੰਧ ਆ। ਜਿਵੇਂ ਅਗਰ ਅੱਜ MLA ਬਣਿਆ ਤਾਂ ਮੈਂ ਇੱਥੋਂ ਅਰਦਾਸ ਕਰਕੇ ਗਿਆ ਸੀ ਤੇ ਗੁਰੂ ਸਾਹਿਬ ਨੇ ਮੇਰੀਆਂ ਝੋਲੀਆਂ ਭਰੀਆਂ। ਇਸ ਵਾਰ ਮੇਰਾ ਬੇਟਾ ਵਾ, ਉਹਨੇ MBBS ਪਾਸ ਕਰਨ ਤੋਂ ਬਾਅਦ MD ਦੇ ਲਈ ਉਹਨੇ ਟੈਸਟ ਦਿੱਤਾ ਸੀ। ਮੈਂ ਉਹਨੂੰ ਇੱਥੇ ਆ ਕੇ ਕਿਹਾ ਵੀ ਜਾ ਕੇ ਅਰਦਾਸ ਕਰਕੇ ਆ, ਤੇ ਉਹਨਾਂ ਦਾ ਜਿਹੜਾ ਟੈਸਟ ਸੀ ਉਹ ਵੀ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਕਰਕੇ ਉਹ ਵੀ ਕਲੀਅਰ ਕਰ ਦਿੱਤਾ। ਸੋ ਮੈਂ ਅਗਰ ਕੋਈ ਵੀ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਆ, ਕੋਈ ਵੀ ਮੈਂ ਕੋਈ ਮੰਗ ਮੰਨਣੀ ਹੁੰਦੀ ਆ, ਤਾਂ ਮੈਂ ਇਸ ਸਥਾਨ ਦੇ ਉੱਤੇ ਆ ਕੇ ਸੰਗਤੀ ਰੂਪ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਹੈ ਕਿ ਪ੍ਰਮਾਤਮਾ ਜਿਹੜੀ ਆਪਣੀ ਮਿਹਰ ਆ ਪੰਜਾਬ ਦੇ ਲੋਕਾਂ ਦੇ ਉੱਤੇ ਬਣਾ ਕੇ ਰੱਖੀਂ। ਔਰ ਮੇਰਾ ਇਹ ਮੰਨਣਾ ਵਾ ਤੇ ਮੇਰਾ ਵਿਸ਼ਵਾਸ ਵੀ ਆ ਕਿ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਜਿਹੜਾ ਬਰਸਾਤ ਦੀ ਜੋ ਪਿਛਲੇ ਲੰਬੇ ਸਮੇਂ ਤੋਂ ਪੈ ਰਿਹਾ ਸੀ, ਉਹ ਗੁਰੂ ਮਹਾਰਾਜ ਅੱਜ ਤੋਂ ਬਾਅਦ ਉਸ ਚੀਜ਼ ਨੂੰ ਠੱਲ ਵੀ ਪਾਏਗਾ ਤੇ ਜਿਹੜੇ ਹੜ੍ਹਾਂ ਦੀ ਸਥਿਤੀ ਆ ਉਹਦੇ ਤੇ ਵੀ ਕੰਟਰੋਲ ਹੋਊਗਾ, ਪੰਜਾਬ ਸਾਡਾ ਵਸਦਾ ਰਹੂਗਾ। ਇਹੀ ਸਾਡੀ ਸਾਰਿਆਂ ਦੀ ਅਰਦਾਸ ਆ, ਕਿਉਂਕਿ ਅਰਦਾਸ ਜਦੋਂ ਸੱਚੇ ਮਨ ਦੇ ਨਾਲ ਸੰਗਤੀ ਰੂਪ ਦੇ ਵਿੱਚ ਕੀਤੀ ਜਾਵੇ, ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਜੇ ਤੁਸੀਂ ਜਨ ਬਣ ਕੇ ਅਰਦਾਸ ਕਰਦੇ ਹੋ ਤਾਂ ਗੁਰੂ ਮਹਾਰਾਜ ਤੁਹਾਡੀ ਅਰਦਾਸ ਕਦੇ ਵੀ ਬਿਰਥੀ ਨਹੀਂ ਹੋਣ ਦਿੰਦਾ। ਸੋ ਅੱਜ ਅਸੀਂ ਸਾਰਿਆਂ ਨੇ ਇੱਥੇ ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਆ ਤੇ ਸਾਨੂੰ ਆਸ ਤੇ ਉਮੀਦ ਆ ਕਿ ਗੁਰੂ ਮਹਾਰਾਜ ਸਾਡੀਆਂ ਜਿਹੜੀਆਂ ਸਾਡੇ ਪੰਜਾਬ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਗੇ। ਸਾਡੇ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਤੋਂ ਫੇਰ ਜਿਹੜੀਆਂ ਖੁਸ਼ੀਆਂ ਖੇੜੇ ਸਾਡੇ ਪੰਜਾਬ ਦੇ ਵਿੱਚ ਆਉਣਗੀਆਂ। ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਹ ਵੀ ਗੁਰੂ ਦੇ ਉੱਤੇ ਭਰੋਸਾ ਰੱਖਣ। ਗੁਰੂ ਸਾਹਿਬ ਸਾਰਾ ਕੁਝ ਵੀ ਆਪਣੇ ਆਪ, ਕਿਉਂਕਿ ਉਹ ਸਰਬ ਕਲਾ ਸਮਰੱਥ ਆ, ਸਭ ਕੁਝ ਠੀਕ ਕਰਨ ਦੇ ਸਮਰੱਥ ਨੇ। ਸੋ ਬਿਲਕੁਲ ਗੁਰੂ ਸਾਹਿਬ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ। ਦੇਖੋ, ਅੱਜ ਗੁਰਦੁਆਰਾ ਚੋਲਾ ਸਾਹਿਬ, ਜਿਹੜਾ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਇੱਥੇ ਗੁਰੂ ਸਾਹਿਬ ਦਾ ਉਹ ਇਤਿਹਾਸਕ ਚੋਲਾ ਸਾਹਿਬ ਸੁਸ਼ੋਭਿਤ ਨੇ। ਅੱਜ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਅਰਦਾਸ ਬੇਨਤੀ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਪਿਛਲੇ 15-20 ਦਿਨਾਂ ਦੇ ਵਿੱਚੋਂ ਜਿਹੜਾ ਬਰਸਾਤ ਆ ਉਹਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਭਿਆਨਕ ਵਰਤੀ ਹੋਈ ਆ। ਜਿੱਥੇ ਹੜ੍ਹ ਨਹੀਂ ਹੈ, ਉੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ। ਬਹੁਤ ਸਾਰੇ ਜਿੱਥੇ ਹੜ੍ਹ ਨਹੀਂ ਆਏ, ਉੱਥੇ ਲੋਕਾਂ ਦੀਆਂ ਛੱਤਾਂ ਗਿਰ ਗਈਆਂ ਨੇ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ। ਇਸ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਪੰਜਾਬ ਨੂੰ ਬਚਾ ਕੇ ਰੱਖੀਂ, ਜਿਹੜੀ ਕੁਦਰਤੀ ਕਰੋਪੀ ਆ ਉਹ ਤੋਂ ਬਚਾ ਕੇ ਰੱਖੀਂ, ਕਿਉਂਕਿ ਇਸ ਸਥਾਨ ਦੇ ਨਾਲ ਮੇਰਾ ਬਹੁਤ ਜ਼ਿਆਦਾ ਮੇਰਾ ਗਹਿਰਾ ਸੰਬੰਧ ਆ। ਜਿਵੇਂ ਅਗਰ ਅੱਜ MLA ਬਣਿਆ ਤਾਂ ਮੈਂ ਇੱਥੋਂ ਅਰਦਾਸ ਕਰਕੇ ਗਿਆ ਸੀ ਤੇ ਗੁਰੂ ਸਾਹਿਬ ਨੇ ਮੇਰੀਆਂ ਝੋਲੀਆਂ ਭਰੀਆਂ। ਇਸ ਵਾਰ ਮੇਰਾ ਬੇਟਾ ਵਾ, ਉਹਨੇ MBBS ਪਾਸ ਕਰਨ ਤੋਂ ਬਾਅਦ MD ਦੇ ਲਈ ਉਹਨੇ ਟੈਸਟ ਦਿੱਤਾ ਸੀ। ਮੈਂ ਉਹਨੂੰ ਇੱਥੇ ਆ ਕੇ ਕਿਹਾ ਵੀ ਜਾ ਕੇ ਅਰਦਾਸ ਕਰਕੇ ਆ, ਤੇ ਉਹਨਾਂ ਦਾ ਜਿਹੜਾ ਟੈਸਟ ਸੀ ਉਹ ਵੀ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਕਰਕੇ ਉਹ ਵੀ ਕਲੀਅਰ ਕਰ ਦਿੱਤਾ। ਸੋ ਮੈਂ ਅਗਰ ਕੋਈ ਵੀ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਵੀ ਮੈਂ ਕੋਈ ਮੰਗ ਮੰਨਣੀ ਹੁੰਦੀ ਆ, ਤਾਂ ਮੈਂ ਇਸ ਸਥਾਨ ਦੇ ਉੱਤੇ ਆ ਕੇ ਸੰਗਤੀ ਰੂਪ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਹੈ ਕਿ ਪ੍ਰਮਾਤਮਾ ਜਿਹੜੀ ਆਪਣੀ ਮਿਹਰ ਆ ਪੰਜਾਬ ਦੇ ਲੋਕਾਂ ਦੇ ਉੱਤੇ ਬਣਾ ਕੇ ਰੱਖੀਂ। ਔਰ ਮੇਰਾ ਇਹ ਮੰਨਣਾ ਵਾ ਤੇ ਮੇਰਾ ਵਿਸ਼ਵਾਸ ਵੀ ਆ ਕਿ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਜਿਹੜਾ ਬਰਸਾਤ ਦੀ ਜੋ ਪਿਛਲੇ ਲੰਬੇ ਸਮੇਂ ਤੋਂ ਪੈ ਰਿਹਾ ਸੀ, ਉਹ ਗੁਰੂ ਮਹਾਰਾਜ ਅੱਜ ਤੋਂ ਬਾਅਦ ਉਸ ਚੀਜ਼ ਨੂੰ ਠੱਲ ਵੀ ਪਾਏਗਾ ਤੇ ਜਿਹੜੇ ਹੜ੍ਹਾਂ ਦੀ ਸਥਿਤੀ ਆ ਉਹਦੇ ਤੇ ਵੀ ਕੰਟਰੋਲ ਹੋਊਗਾ, ਪੰਜਾਬ ਸਾਡਾ ਵਸਦਾ ਰਹੂਗਾ। ਇਹੀ ਸਾਡੀ ਸਾਰਿਆਂ ਦੀ ਅਰਦਾਸ ਆ, ਕਿਉਂਕਿ ਅਰਦਾਸ ਜਦੋਂ ਸੱਚੇ ਮਨ ਦੇ ਨਾਲ ਸੰਗਤੀ ਰੂਪ ਦੇ ਵਿੱਚ ਕੀਤੀ ਜਾਵੇ, ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਜੇ ਤੁਸੀਂ ਜਨ ਬਣ ਕੇ ਅਰਦਾਸ ਕਰਦੇ ਹੋ ਤਾਂ ਗੁਰੂ ਮਹਾਰਾਜ ਤੁਹਾਡੀ ਅਰਦਾਸ ਕਦੇ ਵੀ ਬਿਰਥੀ ਨਹੀਂ ਹੋਣ ਦਿੰਦਾ। ਸੋ ਅੱਜ ਅਸੀਂ ਸਾਰਿਆਂ ਨੇ ਇੱਥੇ ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਆ ਤੇ ਸਾਨੂੰ ਆਸ ਤੇ ਉਮੀਦ ਆ ਕਿ ਗੁਰੂ ਮਹਾਰਾਜ ਸਾਡੀਆਂ ਜਿਹੜੀਆਂ ਸਾਡੇ ਪੰਜਾਬ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਗੇ। ਸਾਡੇ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਤੋਂ ਫੇਰ ਜਿਹੜੀਆਂ ਖੁਸ਼ੀਆਂ ਖੇੜੇ ਸਾਡੇ ਪੰਜਾਬ ਦੇ ਵਿੱਚ ਆਉਣਗੀਆਂ। ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਹ ਵੀ ਗੁਰੂ ਦੇ ਉੱਤੇ ਭਰੋਸਾ ਰੱਖਣ। ਗੁਰੂ ਸਾਹਿਬ ਸਾਰਾ ਕੁਝ ਵੀ ਆਪਣੇ ਆਪ, ਕਿਉਂਕਿ ਉਹ ਸਰਬ ਕਲਾ ਸਮਰੱਥ ਆ, ਸਭ ਕੁਝ ਠੀਕ ਕਰਨ ਦੇ ਸਮਰੱਥ ਨੇ। ਸੋ ਬਿਲਕੁਲ ਗੁਰੂ ਸਾਹਿਬ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ। ਦੇਖੋ, ਅੱਜ ਗੁਰਦੁਆਰਾ ਚੋਲਾ ਸਾਹਿਬ, ਜਿਹੜਾ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਇੱਥੇ ਗੁਰੂ ਸਾਹਿਬ ਦਾ ਉਹ ਇਤਿਹਾਸਕ ਚੋਲਾ ਸਾਹਿਬ ਸੁਸ਼ੋਭਿਤ ਨੇ। ਅੱਜ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਅਰਦਾਸ ਬੇਨਤੀ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਪਿਛਲੇ 15-20 ਦਿਨਾਂ ਦੇ ਵਿੱਚੋਂ ਜਿਹੜਾ ਬਰਸਾਤ ਆ ਉਹਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਭਿਆਨਕ ਵਰਤੀ ਹੋਈ ਆ। ਜਿੱਥੇ ਹੜ੍ਹ ਨਹੀਂ ਹੈ ਉੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ। ਬਹੁਤ ਸਾਰੇ ਜਿੱਥੇ ਹੜ੍ਹ ਨਹੀਂ ਆਏ ਉੱਥੇ ਲੋਕਾਂ ਦੀਆਂ ਛੱਤਾਂ ਗਿਰ ਗਈਆਂ ਨੇ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ। ਇਸ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਪੰਜਾਬ ਨੂੰ ਬਚਾ ਕੇ ਰੱਖੀਂ, ਜਿਹੜੀ ਕੁਦਰਤੀ ਕਰੋਪੀ ਆ ਉਹ ਤੋਂ ਬਚਾ ਕੇ ਰੱਖੀਂ। ਕਿਉਂਕਿ ਇਸ ਸਥਾਨ ਦੇ ਨਾਲ ਮੇਰਾ ਬਹੁਤ ਜ਼ਿਆਦਾ ਮੇਰਾ ਗਹਿਰਾ ਸੰਬੰਧ ਆ। ਜਿਵੇਂ ਅਗਰ ਅੱਜ MLA ਬਣਿਆ ਤਾਂ ਮੈਂ ਇੱਥੋਂ ਅਰਦਾਸ ਕਰਕੇ ਗਿਆ ਸੀ ਤੇ ਗੁਰੂ ਸਾਹਿਬ ਨੇ ਮੇਰੀਆਂ ਝੋਲੀਆਂ ਭਰੀਆਂ ਆ। ਇਸ ਵਾਰ ਮੇਰਾ ਬੇਟਾ ਵਾ, ਉਹਨੇ MBBS ਪਾਸ ਕਰਨ ਤੋਂ ਬਾਅਦ MD ਦੇ ਲਈ ਉਹਨੇ ਟੈਸਟ ਦਿੱਤਾ ਸੀ। ਮੈਂ ਉਹਨੂੰ ਇੱਥੇ ਆ ਕੇ ਕਿਹਾ ਵੀ ਜਾ ਕੇ ਅਰਦਾਸ ਕਰਕੇ ਆ, ਤੇ ਉਹਨਾਂ ਦਾ ਜਿਹੜਾ ਟੈਸਟ ਸੀ ਉਹ ਵੀ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਕਰਕੇ ਉਹ ਵੀ ਕਲੀਅਰ ਕਰ ਦਿੱਤਾ। ਸੋ ਮੈਂ ਅਗਰ ਕੋਈ ਵੀ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਵੀ ਮੈਂ ਕੋਈ ਮੰਗ ਮੰਨਣੀ ਹੁੰਦੀ ਆ, ਤਾਂ ਮੈਂ ਇਸ ਸਥਾਨ ਦੇ ਉੱਤੇ ਆ ਕੇ ਸੰਗਤੀ ਰੂਪ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਹੈ ਕਿ ਪ੍ਰਮਾਤਮਾ ਜਿਹੜੀ ਆਪਣੀ ਮਿਹਰ ਆ ਪੰਜਾਬ ਦੇ ਲੋਕਾਂ ਦੇ ਉੱਤੇ ਬਣਾ ਕੇ ਰੱਖੀਂ। ਔਰ ਮੇਰਾ ਇਹ ਮੰਨਣਾ ਵਾ ਤੇ ਮੇਰਾ ਵਿਸ਼ਵਾਸ ਵੀ ਆ ਕਿ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਜਿਹੜਾ ਬਰਸਾਤ ਦੀ ਜੋ ਪਿਛਲੇ ਲੰਬੇ ਸਮੇਂ ਤੋਂ ਪੈ ਰਿਹਾ ਸੀ, ਉਹ ਗੁਰੂ ਮਹਾਰਾਜ ਅੱਜ ਤੋਂ ਬਾਅਦ ਉਸ ਚੀਜ਼ ਨੂੰ ਠੱਲ ਵੀ ਪਾਏਗਾ ਤੇ ਜਿਹੜੇ ਹੜ੍ਹਾਂ ਦੀ ਸਥਿਤੀ ਆ ਉਹਦੇ ਤੇ ਵੀ ਕੰਟਰੋਲ ਹੋਊਗਾ, ਪੰਜਾਬ ਸਾਡਾ ਵਸਦਾ ਰਹੂਗਾ। ਇਹੀ ਸਾਡੀ ਸਾਰਿਆਂ ਦੀ ਅਰਦਾਸ ਆ, ਕਿਉਂਕਿ ਅਰਦਾਸ ਜਦੋਂ ਸੱਚੇ ਮਨ ਦੇ ਨਾਲ ਸੰਗਤੀ ਰੂਪ ਦੇ ਵਿੱਚ ਕੀਤੀ ਜਾਵੇ, ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਜੇ ਤੁਸੀਂ ਜਨ ਬਣ ਕੇ ਅਰਦਾਸ ਕਰਦੇ ਹੋ ਤਾਂ ਗੁਰੂ ਮਹਾਰਾਜ ਤੁਹਾਡੀ ਅਰਦਾਸ ਕਦੇ ਵੀ ਬਿਰਥੀ ਨਹੀਂ ਹੋਣ ਦਿੰਦਾ। ਸੋ ਅੱਜ ਅਸੀਂ ਸਾਰਿਆਂ ਨੇ ਇੱਥੇ ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਆ ਤੇ ਸਾਨੂੰ ਆਸ ਤੇ ਉਮੀਦ ਆ ਕਿ ਗੁਰੂ ਮਹਾਰਾਜ ਸਾਡੀਆਂ ਜਿਹੜੀਆਂ ਸਾਡੇ ਪੰਜਾਬ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਗੇ। ਸਾਡੇ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਤੋਂ ਫੇਰ ਜਿਹੜੀਆਂ ਖੁਸ਼ੀਆਂ ਖੇੜੇ ਸਾਡੇ ਪੰਜਾਬ ਦੇ ਵਿੱਚ ਆਉਣਗੀਆਂ। ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਹ ਵੀ ਗੁਰੂ ਦੇ ਉੱਤੇ ਭਰੋਸਾ ਰੱਖਣ। ਗੁਰੂ ਸਾਹਿਬ ਸਾਰਾ ਕੁਝ ਵੀ ਆਪਣੇ ਆਪ, ਕਿਉਂਕਿ ਉਹ ਸਰਬ ਕਲਾ ਸਮਰੱਥ ਆ, ਸਭ ਕੁਝ ਠੀਕ ਕਰਨ ਦੇ ਸਮਰੱਥ ਨੇ। ਸੋ ਬਿਲਕੁਲ ਗੁਰੂ ਸਾਹਿਬ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ।